ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਤੇ ਆਪਾਂ ਪਹੁੰਚੇ ਆ ਸੋਨੂ ਵੀਰ ਕੋਲੋਂ। ਤੇ ਆਹ ਬਹੁਤ ਹੀ ਵਧੀਆ ਬਾਈ ਨੇ ਲਿਖਿਆ ਸ਼ੇਅਰ, ਤੁਹਾਨੂੰ ਸੁਣਾਉਂਦੇ ਆ। ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ। ਵਾਹਿਗੁਰੂ ਕਿਰਪਾ ਹੀ ਰੱਖੇ ਦੋਵਾਂ ਦੇਸ਼ਾਂ ਦੇ, ਲਹਿੰਦਾ ਤੇ ਚੜ੍ਹਦਾ ਦੋਵੇਂ ਆਪਣੇ ਆ।
ਹੂੰ, ਦੋਵਾਂ ਪੰਜਾਬਾਂ ਦੇ।
ਵਧੀਆ ਨਹੀਂ ਲਿਖਿਆ ਭਾਈ ਦਾ, ਝੂਠ ਨਾ ਮਾਰਿਓ।
ਬਹੁਤ ਹੀ ਵਧੀਆ ਲੱਗੀ ਗੱਲ ਸਾਨੂੰ।
ਹੈ ਕਈ ਹੁਣ ਲਿਖ ਜਾਂਦੇ ਆ ਭਾਜੀ ਆ ਵਧੀਆ ਸੋਨੂ ਡੇਅਰੀ ਫਾਰਮ ਕਈ ਕੁਛ, ਪਰ ਆਪਾਂ ਮਹਾਰਾਜ ਦਾ ਨਾਮ ਵੱਖਰਾ ਲਿਖਿਆ ਹੋਵੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਹੀ ਚੰਗੀ ਗੱਲ ਆ, ਬਹੁਤ ਹੀ ਚੰਗੀ ਗੱਲ ਆ, ਤੇ ਸ਼ੇਅਰ ਵੀ ਬਹੁਤ ਚੰਗਾ ਲੱਗਾ ਵਾ।
ਠੀਕ ਹੈ ਨੀ ਗੱਲ? ਹਾਂ, ਹੁਣ ਭਾਜੀ ਇੱਕ ਹੋਰ ਲਿਖਣਾ ਵਾ, ਉਹ ਵੀ ਟਿੱਕੀ ਵਾਲਾ ਲਿਖਣਾ, ਕਿਤੇ ਲੋਕੀ ਯਾਦ ਹੀ ਕਰਨਗੇ।
ਠੀਕ ਹੈ, ਠੀਕ ਹੈ ਜੀ।
ਸਹੀ ਗੱਲ।
ਤੇ ਬਾਈ ਜੀ, ਪਹਿਲਾਂ ਤੇ ਸਤਿ ਸ੍ਰੀ ਅਕਾਲ ਤੁਹਾਨੂੰ, ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਬਈਆ ਪਹਿਲੇ ਨੰਬਰ ਤੇ ਮੈਂ ਜਿਹੜੀ ਇੱਥੋਂ ਕਰੀਏ ਸ਼ੁਰੂਆਤ, ਇਹ ਕਿਵੇਂ ਜੇ, ਕਿੰਨਵਾਂ ਸੂਆ ਸੂਈ ਆ?
ਇਹ ਤੋਂ ਕਰ ਲਈਏ। ਦੂਜਾ ਸੂਆ ਜੀ, ਉਹ ਕੱਟੀ ਜੇ ਮਗਰੇ ਦੇ ਦੁੱਧ ਕੋ ਸੱਤਾਂ ਤੋਂ ਅੰਦਰ ਹੀ ਹੋਊ ਭਾਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਸਾਢੇ ਕੁ ਛੇ ਲਓ ਪੱਕਾ।
ਹਾਂ ਹਾਂ, ਤੇ ਚਵਾਈ ਚਵਾਈ ਕਰਾ ਦਿੰਦੇ ਆ।
ਇਹ ਲਾਈਵ ਆ?
ਹਾਂ ਹਾਂਜੀ, ਨਹੀਂ ਪਹਿਲਾਂ ਤੋਰ ਲਈਏ।
ਠੀਕ ਹੈ, ਠੀਕ ਹੈ। ਖੋਲੋ ਬਾਈ ਫਿਰ ਕਿ ਪਹਿਲਾਂ ਤੋਰ ਲਓ, ਕੋਈ ਗੱਲ ਨਹੀਂ। ਲਓ ਬਾਈ ਜੀ, ਸਿੰਗ ਸੁੰਗ ਥੋੜਾ ਜਿਹਾ ਜ਼ਰੂਰ ਖੁੱਲਾ ਆ ਗਿਆ ਤੇ ਹੈ ਜੈਡ ਬਲੈਕ।
ਕੱਦ ਵੇਖ ਲਓ ਕਿੱਡਾ ਹੈ, ਕੱਦ ਵੇਖ ਲਓ ਕਿੱਡਾ ਜੇ,
ਤੇ ਆਹ ਵਾਲਾ ਜਵਾਕ ਤੁਹਾਨੂੰ ਦਿਖਾਉਂਦੇ ਆਪਾਂ, ਆਹ ਫੀਮੇਲ ਕਾਫ ਜੇ, ਪਿੱਛੇ ਵੀ ਪਲਿਆ ਪਲਾਇਆ ਤੇ ਚੱਡਾ ਚੱਡਾ ਦੇ ਥਣ ਜਿਹੜਾ ਬਹੁਤ ਹੀ ਚੰਗਾ ਵਾ, ਤੇ ਕੱਦ ਵਜਨ ਦੀ ਚੰਗੀ ਆ, ਤੇ ਹੈ ਵੀ ਸਿੰਗਲ ਹੱਡੀ।
ਕੱਦ ਵੇਖ ਲਓ ਭਾਜੀ। ਮਈ ਉਧਰ ਦੀ ਜੇ ਦੇਸੀ ਮੱਝ ਹੈਗੀ, ਮੱਝ ਉਧਰ ਦੀ ਵੇਖ ਲਓ।
ਕਰੋ ਜੀ ਚੈੱਕ, ਜੈਡ ਬਲੈਕ ਆ ਗਈ। ਤੇ ਸੂਆ ਭਾਈ ਕਿੰਨਵਾਂ ਦੱਸਿਆ ਜੇ?
ਦੂਜਾ ਸੂਆ ਭਾਈ, ਦੂਜਾ ਸੂਆ।
ਦੂਜਾ।
ਇਹ ਹੋਣੀ ਭਾਈ ਮਈ ਚੰਗੇ ਆਈ ਵਾ, ਥੋੜੀ ਮਹਿੰਗੀ ਮੰਡੀ ਕੋ ਆਈ, ਬੱਲੇ ਆਈ ਇੱਥੋਂ ਆਪਣੇ ਲੱਗੀ ਨਾ ਮੰਡੀ ਇੱਥੇ ਆਪਣੇ ਬੱਲੇ ਪਿੱਛੇ ਜੇ ਉਦੋਂ ਆਈ ਤੇ ਤੇ ਸਿਰਫ ਮਈ ਸਾਹਮਣੇ ਥੋੜਾ ਡੰਡ ਲਾਤੀ ਸਤਾਸੀ
ਅੱਛਾ ਜੀ, ਠੀਕ ਆ, ਠੀਕ ਹੈ। ਹਾਂਜੀ ਹਾਂਜੀ। ਲਓ ਬਾਈ ਜੀ, ਲਾਗੇ ਤੋਂ ਥਣ ਥੁਣ ਬਹੁਤ ਹੀ ਚੰਗਾ ਲੰਮਾ ਲੱਗਾ ਵਾ, ਤੇ ਮਿਲਕ ਵੈਨ ਜੀ ਬਹੁਤ ਚੰਗੀ।
ਕੱਦ ਚੰਗਾ, ਵਜਨੋਂ ਲਿੱਸੀ ਥੋੜੀ ਜਿਹੀ।
ਹਜ਼ਾਰ ਦੀ। ਹੁਣ ਮੱਝ ਆਈ ਸਤਾਸੀ ਹਜ਼ਾਰ, ਸਤਾਸੀ ਹਜ਼ਾਰ ਦੀ ਲਿਆਂਦੀ ਬੰਦੇ, ਦੁੱਧ ਉਦੋਂ ਹੈਗਾ ਬਾਰਾਂ ਕਿਲੋ।
ਅੱਛਾ ਜੀ,
ਆਹ ਇਹ ਡੇਢ ਦੋ ਦੋ ਢਾਈ ਮਹੀਨੇ ਹੋਏ ਆਈ ਨੂੰ, ਤੇ ਮਈ ਤੇ ਸਿਰਫ ਡਾਂਡੀ ਲਾਤੀ ਹੈ ਸਾਹਮਣੇ ਥੋੜੇ ਨੇ।
ਅੱਛਾ ਅੱਛਾ, ਠੀਕ ਆ, ਠੀਕ ਹੈ। ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਭਾਈ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਉਹ ਆਰਾਮ ਨਾਲ।
ਅੱਛਾ ਜੀ,
ਸਿਰਫ ਸਾਂਭੀ ਦੀ ਮੱਝ ਹੁਣ ਵੀ ਸਾਂਭੀ ਗਈ ਨਾ, ਦੋ ਚਾਰ ਦਿਨ ਚੰਗੀ ਸੇਵਾ ਹੋ ਗਈ ਤੇ ਮੱਝ ਹੁਣ ਵੀ ਚੰਗੀ ਉਸੇ ਤੁਲ ਤੇ ਦੁੱਧ ਨਹੀਂ ਪਾਉ।
ਹਾਂਜੀ ਹਾਂਜੀ,
ਲਿਆਓ ਬੱਚਾ ਲਿਆਓ,
ਆਹ ਵੇਖੋ ਇਧਰ ਵੇਖ ਲਓ,
ਠੀਕ ਆ, ਠੀਕ ਆ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ, ਤੇ ਸੂਈ ਨੂੰ ਕੋਈ ਟਾਈਮ ਹੋ ਗਿਆ ਦੋ ਤੋਂ ਢਾਈ ਮਹੀਨੇ ਦਾ, ਫੀਮੇਲ ਕਾਫ ਆ ਗਿਆ ਪਿੱਛੇ।
ਦਿਖਾਈਏ ਚਵਾਈ। ਡਾਂ ਡਾਂ ਕਰਦੀ ਬੱਚਾ ਵੇਖ ਕੇ।
ਤੇ ਕਰੋ ਜੀ ਚੈੱਕ, ਥਾਪੀਆਂ ਥੂਪੀਆਂ ਵੱਜਦੀਆਂ ਪੂਰੀਆਂ।
ਵੇਖੋ।
ਹੂੰ
ਚੱਲ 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 ਚੱਲ।
ਇਹ ਭਾਈ ਡੇਅਰੀ ਚੋਂ ਲੱਗਦਾ ਹੀ ਮੈਨੂੰ ਆਈ,
ਲੈ ਆਈ ਤੇ ਸ਼ਹਿਰ ਦੇ ਇੱਕੇ ਥਾਂ ਰਹੀ ਆ ਮੱਝ ਵੀ, ਬੰਦੇ ਨੇ ਇਕੱਲੀ ਰੱਖੀ ਇੱਕੋ ਹੀ।
ਸ਼ਾਮੇ ਬਾਈ ਦਾ ਰਹਿਣ ਜਵਾਬ ਦਾ ਹਨਾ।
ਹਾਂ, ਸਿਰਫ ਸਾਹਮਣੇ ਸੁਣ ਭਾਈ ਡੰਡ ਲਾਈ,
ਹਾਂ, ਠੀਕ ਹੈ, ਠੀਕ ਹੈ ਜੀ।
ਹੂੰ ਹੋਰ
ਲਓ ਬਾਈ, ਹੈ ਠੰਡੀ ਧੀਰੀ ਆ ਤੇ ਸਿੰਗਲ ਹੱਡੀ ਆ, ਚੈੱਕ ਕਰ ਸਕਦੇ ਤੁਸੀਂ। ਹੈ ਵੀ ਕਰਮਾਂ ਵਾਲੀ ਠੰਡੀ ਆ, ਕੋਈ ਡਰਦੀ ਨਹੀਂ।
ਹੂੰ ਕੱਦ ਚੰਗਾ ਨਾ, ਵਜਨੋਂ ਹੌਲੀ ਥੋੜੀ ਜਿਹੀ ਲੱਸੀ।
ਕੱਦ ਕੁੱਦ ਵੀ ਚੰਗਾ, ਮਤਲਬ ਸਾਂਭ ਥੋੜੀ ਕਿਸੇ ਭਰਾ ਨੇ ਘੱਟ ਕੀਤੀ ਆ,
ਸਾਂਭ ਘਟ ਗਈ ਹੈ।
ਹੂੰ
ਵੇਖੋ ਨਾਲੇ ਚਵਾਈ ਵੇਖੋ, ਮਾਈ ਦੀ ਚਵਾਈ ਵੇਖੋ ਨਾਲੇ ਕੀ ਲੱਗਦੀ ਹੈ।
ਕੋਈ ਸਾਂਭ ਵਾਲਾ ਵੀਰ ਲੈ ਜੂਗਾ। ਠੀਕ ਹੈ, ਠੀਕ ਹੈ ਜੀ।
ਪਾਣੀ ਬੜਾ ਚੰਗਾ ਤੇ।
ਹਾਂ,
ਥਾਣ ਥੂਣ ਵੇਖੋ, ਐ ਪੂਰਾ ਗੱਡਦਾ ਨੇ।
ਇਹ ਆ ਭਾਈ ਦੁੱਧ ਪਾ ਕਿਲੋ ਘੱਟ ਦੇਵੇ, ਡੰਗਰ ਸੀਲ ਹੋਵੇ। ਚਾਰੂ ਵੇਲੋ ਕਿੰਨੀ ਤੂੜੀ ਖਾਈ ਜਾਂਦੀ ਜੇ।
ਬਿਲਕੁਲ ਬਿਲਕੁਲ ਜੀ। ਮੈਂ ਨਾ ਨਾਮ ਬਣਿਆ ਵੀਰ ਜੀ ਤੁਹਾਡਾ ਛੋਟੇ ਰੇਟਾਂ ਵਾਲਾ ਭਰਾ।
ਚਲੋ ਹਾਂਜੀ, ਪਰ ਇਹ ਵੇਖਦੇ ਵੀ ਛੇਤੀ ਮਾਲ ਆਪਾਂ
ਹਾਂ
ਨਹੀਂ ਜਾਇਜ਼ ਹੁੰਦਾ ਨਾ ਵੇਖੋ, ਇਹਦੇ ਵਿੱਚ
ਮਾਲ ਵੇਖਦਾ, ਜਿੰਨੇ ਕਹਿੰਦਾ ਭਾਈ ਆਪਾਂ ਸੱਜਰ ਦੇਣਾ ਉਹਨੇ ਦਾ ਮੁੜ ਕੇ ਵਿਕ ਜਾਂਦਾ।
ਹੂੰ, ਭਾ ਵੇਖਦਾ ਭਾ ਕੇ।
ਇਹਦੇ ਚ ਘਾਟਾ ਕੋਈ ਨਹੀਂ, ਘਾਟਾ ਕੋਈ ਨਹੀਂ ਇਹਦੇ ਚ।
ਵਾਹ ਬਸ ਹੁਣ ਉਹ ਮੱਝ ਆਪਣੇ ਕੋਲ
ਚਲੋ
ਘਾਟਾ ਇੱਕ ਰੁਪਈਏ ਦਾ ਨਹੀਂ।
ਸੂਈ ਤਾਜੀ ਪਰਸੋਂ ਦੀ।
ਲਿੱਸੀ ਜ਼ਰੂਰ ਆ, ਬਾਕੀ ਅਸੀਂ ਆਪ ਕਹਿੰਦੇ ਕਿ ਘਾਟਾ ਕੋਈ ਨਹੀਂ ਆ।
ਹਾਂ, ਬਾਕੀ ਭਾਜੀ ਇਹਨੂੰ ਖਲ ਦੀ ਬੋਰੀਆਂ ਦੋ ਪੈ ਗਈਆਂ ਨਾ, ਮੱਝ ਉਸੇ ਕੋਲ ਤੇ ਫਿਰ ਤਲਣੀ ਆ।
ਹਾਂਜੀ,
ਭਾਅ ਕਰ ਦੇਣਾ ਨਿੱਕਾ ਜਿਹਾ,
ਆ ਛੋਟਾ ਜਿਹਾ ਭਾਅ ਕਰ ਦੇਣਾ, ਉਹ ਵੀ ਤਾਜੀ ਸੂਈ ਪਰਸੋਂ ਦੀ, ਉਹਦਾ ਮੁੱਲ ਛੋਟਾ,
ਅੱਛਾ ਜੀ, ਉਹ ਵੀ ਸਾਂਭ ਥੋੜੀ ਘੱਟ ਨਾ, ਉਹ ਵੀ
ਨਿੱਕੇ ਨੇ
ਉਹਦੀ ਸਾਂਭ ਘੱਟ ਆ।
ਲਿੱਸੀ ਥੋੜੀ ਜਿਹੀ ਉਹ ਵੀ।
ਪਹਿਲੇ ਫੋਨ ਦੇ ਵਿੱਚ ਨਹੀਂ ਅੱਜ।
ਹਾਂਜੀ
ਲਓ ਵੀ ਭਰਾਓ, ਕੱਟੀ ਜਿਹੜੀ ਉਹ ਵੀ ਚੰਗੇ ਰਿਕਾਰਡ ਦੀ, ਤੇ ਥਣ ਥੁਣ ਬੜਾ ਦਾ ਗੈਪ ਤੋਂ ਵੀ ਦਿਖਾਉਂਦੇ ਆਪਾਂ ਤੁਹਾਨੂੰ ਕੱਟੀ ਦਾ। ਕੋਈ ਸਾਂਭ ਲਊਗਾ ਤੇ ਕਾਂ ਚੰਗੀ ਬਣ ਜਾਣੀ ਆ।
ਹੂੰ ਬਸ
ਤੇ ਫੋਨ ਆ ਗਿਆ ਸੋਨੂ ਬਾਈ ਦਾ, ਕਰ ਲਓ ਬੰਦ ਆ ਜੀ ਦੋ ਮਿੰਟ।
ਹੂਟਰ ਵੱਜ ਗਿਆ।
ਹਾਂਜੀ, ਵੇਖਿਓ ਭਾਈ ਚਵਾਈ ਹੁਣ, ਆਹ ਵੇਖੋ
ਲਓ।
ਲਓ ਬਾਈ ਜੀ, ਸ਼ੁਗਰ ਮੇਲਾ ਜ਼ਰੂਰ ਹੋ ਗਿਆ ਵੀਡੀਓ ਦੇ ਵਿੱਚ, ਮਾਫ ਕਰਨਾ।
ਠੀਕ ਠੀਕ।
ਤੇ ਚਵਾਈ ਚੁਈ ਅਗਲੇ ਥਣਾਂ ਦੀ ਚੈੱਕ ਕਰ ਸਕਦੇ ਤੁਸੀਂ।
ਹਾਂ, ਹੈ ਗੱਲਬਾਤ। ਇਹ ਵੱਡੀ ਮੱਝ ਦਾ ਚੇਤਾ ਕਰਾਉਂਦਾ ਥਾਣਾ ਥੋੜੀ।
ਹਾਂ, ਲਓ ਜੀ, ਚੰਗਾ ਵਾ।
ਹੂੰ
ਕਿੰਨਾ ਕੱਢ ਦੂ ਬਾਈ ਹੁਣ ਇਹ?
ਬਾਈ, ਉਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿੰਨਾ ਕੱਢਦੀ ਆ
ਲਓ ਬਾਈ ਜੀ, ਬਿਲਕੁਲ ਲਾਈ ਤੇ ਫਿਰ ਚੋਣ ਚਾਣ ਬਿਲਕੁਲ ਪੋਲੀ ਬਾਈ।
ਸਾਹਮਣ ਭਾਈ, ਰੂਹ ਹੀ ਨਾਲੇ।
ਲਓ ਜੀ, ਕਰੋ ਜੀ ਚੈੱਕ।
ਜੇ ਭਾਈ ਫਾਲਟ ਹੋਵੇ ਤਾਂ ਆਪਾਂ ਚਵਾਉਨੇ ਇਦਾਂ ਸਾਹਮਣੇ, ਕੋਈ ਨੁਕਸ ਹੋਵੇ ਤੇ।
ਹਾਂ
ਰਾਜ ਗਾੜ ਦੀ
ਠੀਕ ਹੈ। ਲਓ ਜੀ, ਗਾੜ ਹੈਗੀ ਆ, ਪੌਣਾ ਕੁ ਲੀਟਰ ਦੇ ਲਾਗੇ ਬੰਨੇ ਹੋਣੀ ਆ।
ਲੈ ਪੌਣਾ ਕੁ ਲੀਟਰ
ਤੇ ਆਹ ਵਾਲੀ ਜਿਹੜੀ ਮਗਰਲੇ ਥਾਂ ਤੇ ਚਵਾਈ ਬਿਲਕੁਲ ਗੋਲ ਧਾਰਾਂ ਤੇ ਕੋਈ ਭੂਰ ਛੱਟਾ ਨਹੀਂ ਆ,
ਮੋਗਾ ਹੀ ਆ ਵੇ, ਮੱਝ ਜਾਲੀ ਪਈ ਇਧਰ।
ਐਨ ਮੋਟਰ ਲੱਗੀ। ਤੇ ਆਹ ਵੇਖ ਲਓ।
ਭਾਈ, ਜਿਹੜਾ ਮੱਝ ਲੈ ਗਿਆ ਨਾ, ਖਾਲ ਦੀਆਂ ਬੋਰੀਆਂ ਕਿਤੇ ਖਾ ਗਈ ਨਾ ਦੋ ਮੱਝ, ਦੱਸ ਦੂ ਵਾਕਿਆ ਮੱਝ ਹੈਗੀ ਆ।
ਹਾਂਜੀ,
ਹੂੰ ਸਹੀ ਗੱਲ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਦੂਰੋਂ ਮਾਰੋ ਕੈਮਰਾ, ਪਤਾ ਲੱਗੇ ਵੀਰ ਨੂੰ ਕਿਸੇ ਨੂੰ।
ਲਓ ਸਤਾ ਜੋ ਹੁਕਮ ਤੁਹਾਡਾ ਸਿਰ ਮੱਥੇ ਆ। ਵੇਖੋ ਐਨ ਮੜਾ ਜਿਹਾ
ਇਹਨੂੰ ਕਹਿੰਦੇ ਸੋਨੂ ਅਜਨਾਲੇ ਵਾਲਾ।
ਹਾਂਜੀ,
ਆ ਬੈਠਾ ਹੀ ਮੱਝ ਦੇ ਥੱਲੇ ਆ ਹੀ ਸੋਨੂ। ਉਹ ਵੇਖੀ ਨਿੱਕੀ ਨਿੱਕੀ ਜਿਹੀ ਕੁੜੀ ਨੇ ਵੀਡੀਓ ਪਾਈ ਜਿਹੜੀ ਕੱਲ ਪਰਸੋਂ ਦੀ ਵਾਇਰਲ ਹੁੰਦੀ ਆ ਮੱਝਾਂ ਦੀ।
ਸੋਨੂ ਛਾ ਗਿਆ ਤੇ ਸੋਨੂ ਆ ਗਿਆ। ਹਾਂ, ਕਿਹੜੀ? ਅੱਛਾ ਅੱਛਾ ਅੱਛਾ,
ਆਹ ਸਾਡੀਆਂ ਮੱਝਾਂ ਜੇ ਇੰਨਾ ਇੰਨਾ ਦੁੱਧ ਜੇ, ਪਰ ਸੋਨੂ ਸੋਨੂ ਹੀ ਆ ਨਾ।
ਨਹੀਂ ਸੋਨੂ ਛਾ ਗਿਆ।
ਹੂੰ ਹੈ ਗੱਲ ਬਾਤ। ਉਧਰ ਵੇਖ, ਚੈੱਕ ਕਰ ਉਧਰ, ਆਵਾਜ਼ ਚੈੱਕ ਕਰ, ਆਵਾਜ਼ ਦਿਖਾਈਏ, ਆਵਾਜ਼ ਮੜੀ।
ਜਿੱਦਾਂ ਕਹਿੰਦੇ ਨੀ ਹੀਰਾ ਪਨੀਰ ਵਾਲਾ ਆ ਗਿਆ ਤੇ ਛਾ ਗਿਆ, ਇੱਧਰ ਸੋਨੂ ਅਜਨਾਲੇ ਵਾਲਾ ਆ ਗਿਆ ਤੇ
ਵੇਖੋ ਭਾਜੀ, ਛਾ ਗਿਆ, ਛਾ ਗਿਆ।
ਅੱਛਾ,
ਛਾ ਗਿਆ।
ਟੈਟੂ ਬੜੇ ਬਣਾਏ ਸੋਨੂ ਨੇ ਨਾ, ਹੈ ਸ਼ੌਕੀਨ ਆ।
ਹੂੰ, ਸ਼ੌਕੀਨ ਹੈ, ਸ਼ੌਕੀਨ ਆ, ਖੁਸ਼ ਦਿਲ ਆ ਬੰਦਾ।
ਹੂੰ ਹੂੰ ਵਧੀਆ ਯਾਰ, ਹੀਰਾ ਬੰਦਾ।
ਛੱਡ ਦੋ ਜਵਾਕ ਨੂੰ ਇਹ ਥੋੜਾ
ਕੋਈ ਨੀ, ਪੱਠੇ ਪੁੱਠੇ ਖਾਂਦਾ, ਕੋਈ ਗੱਲ ਨੀ।
ਜਵਾਕ ਪੱਠੇ ਪੁੱਠੇ ਖਾਂਦਾ ਵਾ।
ਖਾਂਦਾ।
ਹਾਂ, ਚੋਦੇ ਸਾਰੀ।
ਲਓ ਵੀ, ਜਿਹੜੇ ਪੈਰ ਤੇ ਖੜੀ ਕਰਮ ਵਾਲੀ ਉੱਥੇ ਹੀ ਖੜੀ ਆ। ਬਹੁਤ ਹੀ ਠੰਡੀ ਧੀਰੀ ਆ। ਤੇ ਬਾਕੀ ਸੂਆ ਵੀ ਮੈਨੂੰ ਦੂਜਾ ਨਹੀਂ ਤੀਜਾ ਲੱਗਦੀ ਆ।
ਨਹੀਂ ਦੂਜਾ ਭਾਈ ਸੇਵਾ ਹੁਣ ਗਈ ਜੇ, ਸੇਵਾ ਚੋਰੀ ਕੀਤੀ ਨਹੀਂ ਕਿਸੇ ਨੇ।
ਅੱਛਾ ਠੀਕ ਹੈ, ਠੀਕ।
ਉਹ ਚੱਲ ਤੀਜਾ ਵੀ ਹੋਵੇ, ਕਿਹੜਾ ਬੁੱਢੀ ਹੋ ਗਈ ਆ।
ਹਾਂ,
ਨਾ ਨਾ ਕੋਈ ਚੱਕਰ, ਸੂਏ ਅਸਲ 'ਚ ਮਤਲਬ ਤੀਜੇ ਜਾ ਕੇ ਦੁੱਧ ਸਟਾਰਟ ਹੁੰਦਾ,
ਹਾਂ, ਸਹੀ ਗੱਲ।
ਪਹਿਲੇ ਦੂਜੇ ਦਾ ਜੇ ਉਤਰਾ।
ਉਹ ਜਾਨ ਇਹ ਸਾਂਭਦੀ, ਇਹਨੇ ਪਹਿਲੇ ਲੱਗਣ
ਆ ਲਓ ਭਾਜੀ,
ਹਾਂ, ਆਪ
ਦਾ ਬਣਾ ਕਿਤੇ
ਆ ਲਓ
ਬਾਈ
ਸਾਂਭੀ ਹੋਏ।
ਵੇਖੋ
ਚੈੱਕ ਕਰ ਸਕਦੇ ਤੁਸੀਂ।
ਚਾਰ ਨਾਲ ਉੱਠ ਕੇ ਭਾਵੇਂ ਬਹਿ ਜਾਓ, ਜਿਹੜੇ ਪੈਰ ਤੇ ਬੈਠੀ ਉੱਥੇ ਖੜੀ ਆ ਕਰਮ ਵਾਲੀ।
ਏਦਾਂ ਹੀ ਮੈਂ ਬਾਲਟੀ ਪੀ ਲੈਣ ਹੋ ਜੇ। ਜੇ ਭਾਈ ਆਪਾਂ ਐ ਅੰਕਲ ਜੀ ਆਜੋ ਭਾਵੇਂ ਏਦਾਂ ਹੀ ਮੈਂ ਹੋ ਜੇ।
ਨਹੀਂ ਚੱਲ ਚੱਕ ਲਓ, ਚੱਕ ਲਓ, ਭਲਾ ਕੀ ਚੱਕਰ ਆ,
ਚੱਕ ਲਓ ਫਿਰ ਪਸ਼ੂ ਪਸ਼ੂ ਹੀ ਹੈ।
ਮੈਂ ਨਾ
ਪਸ਼ੂ ਹੀ ਹੁੰਦਾ।
ਹਾਂ,
ਇਹ ਸੋਨੂ ਦੀ ਲੱਤ ਮਾਰ ਕੇ ਡੋਲਦਾ ਨਾ ਦੁੱਧ, ਤੇ ਫਿਰ ਵਪਾਰ ਹੀ ਛੱਡ ਦਾਂਗੇ ਭਾਜੀ।
ਹਾਂ ਅੱਛਾ ਜੀ।
ਹੱਦ ਕਰਤੀ ਤੁਸੀਂ।
ਨਹੀਂ ਜਿਹੜੇ ਤੇ ਮਾਣ ਹੈ ਉਸੇ ਤੇ ਕੀਤਾ ਜਾਂਦਾ ਨਾ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਮਾਣ ਹੁੰਦਾ ਕਿ ਇਹ ਚੀਜ਼ ਤੇ ਮਾਣ ਦਾ ਆਪਾਂ ਨੂੰ ਤੇ।
ਹੂੰ ਪਿਛਲੀ ਵੀਡੀਓ 'ਚ ਵੀ ਇੱਕ ਨਗੀਨਾ ਪਾਇਆ ਸੀ ਆਪਾਂ ਇਹ ਸਾਰਾ ਦਸ ਨਹੀਂ ਥੱਲੇ ਪੈ ਗਿਆ ਮੇਰੇ ਹਿਸਾਬ ਨਾਲ
ਹਾਂਜੀ ਹਾਂਜੀ। ਨਹੀਂ ਪਾਇਆ ਹੈ, ਪਾਇਆ ਹੈ।
ਆ
ਤੁਹਾਨੂੰ।
ਆਹ ਵੇਖੋ ਜੀ, ਆਹ ਵੇਖੋ ਜੀ।
ਲੋ, ਆ ਲੋ। ਇਹ ਨਹੀਂ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਥੋੜਾ ਹੈਗੀ ਭਾਜੀ।
ਚਲੋ ਚੁੱਕੋ, ਕੋਈ ਨਹੀਂ, ਚਾਹ
ਠੀਕ ਹੈ ਠੀਕ ਹੈ, ਲਓ
ਨਹੀਂ ਰਹਿ
ਪੀਏ ਹੁਣ।
ਚੱਕ ਲਓ, ਭਲਾ ਕੀ ਚੱਕਰ ਆ।
ਦੀ ਪਈ ਥੱਲੇ ਮੈਂ ਭਾਵੇਂ
ਚਲੋ ਮਾਨ ਤੇ ਹੈਗਾ, ਠੰਡੀ ਧੀਰੀ ਕਰਮ ਵਾਲੀ।
ਹੈ ਜੀ ਮਾਣ ਦਾ ਚੀਜ਼ ਨਹੀਂ।
ਨਹੀਂ ਬਿਲਕੁਲ ਸਹੀ ਗੱਲ ਹੈ, ਕੋਈ ਸ਼ੱਕ ਨਹੀਂ।
ਇਧਰ ਵੇਖ ਲਓ, ਜੇ ਕੋਈ ਦੱਸ ਦੋ ਜੇ ਕੋਈ ਗੱਲਬਾਤ ਹੈਗੀ। ਭਾਵੇਂ ਦੂਜੀ ਮੱਝ ਦੀ ਵੀਡੀਓ ਬਣਾਉਣ ਲੱਗੀ ਲੱਤ ਨਹੀਂ ਮਾਰੂਗੀ ਇਹ।
ਨਾ ਜੀ ਨਾ। ਅੱਛਾ ਜੀ।
ਸਹੀ ਗੱਲ ਭਾਈ, ਇੱਧਰ ਆਇਓ ਬਾਈ, ਇਹਨਾਂ ਨੂੰ ਬਾਰੀ ਥੱਲੇ ਭਾਵੇਂ।
ਠੀਕ ਹੈ ਠੀਕ ਹੈ। ਨਹੀਂ ਠੰਡੀ ਹੈ ਕਰਮ ਵਾਲੀ ਹੈ, ਚਲੋ ਇਹ ਚ ਕੋਈ ਘਾਟਾ ਨਹੀਂ ਜੇ ਮੰਨ ਲਓ।
ਆ ਵੇਖ ਲਓ। ਹਾਂ,
ਆਹ ਵੇਖੋ ਜੀ, ਲਓ ਧਾਰਾਂ ਧੂਰਾਂ ਵੀ
ਹੈ ਜੀ ਗੱਲ ਕੋਈ
ਵੇਖ ਲਓ,
ਪੂਰੀਆਂ।
ਨਹੀਂ।
ਆਹ ਚੀਜ਼ਾਂ ਬਹੁਤ ਹੀ ਘੱਟ ਲੱਭਦੀਆਂ ਤੇ ਪੈਸੇ ਬੇਸ਼ੱਕ ਹੀ ਭਾਵੇਂ ਦੋ ਚਾਰ ਹਜ਼ਾਰ ਵੱਧ ਲੱਗ ਜੇ, ਤੇ ਆਹ ਚੀਜ਼ਾਂ ਦਾ ਮੁੱਲ ਕੋਈ ਨਹੀਂ ਜੇ।
ਲਾਓ ਦੋ ਕੁ ਧਾਰਾਂ ਹੋਰ, ਕੋਈ ਨਹੀਂ।
ਆਹ ਵੇਖੋ ਜੀ
ਆ ਲਓ,
ਬਾਈ, ਤਿੰਨ ਵਾਰਾਂ ਉੱਠ ਕੇ ਤੇ ਤਿੰਨ ਵਾਰਾਂ ਬਹਿ ਗਿਆ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ, ਲੱਤ ਉੱਥੇ ਹੀ ਆ ਜਿੱਥੇ ਖੜੀ ਆ।
ਆਹ ਚੀਜ਼ ਨਹੀਂ ਭਾਈ ਲੱਭਦੀ, ਸਭ ਕੁਝ ਲੱਭ ਜਾਂਦਾ ਜੀ। ਹੂੰ ਆ ਵੇਖ ਲਓ, ਦੁੱਧ ਆਪਾਂ ਭਾਈ ਸੱਤ ਨਹੀਂ ਇਹਦੇ, ਆਪਾਂ ਛੇ ਕਿਲੋ ਦੁੱਧ ਕਰਕੇ ਦਵਾਂਗੇ।
ਚੱਕ ਲਓ ਬਾਈ। ਤੇ ਇਹ ਹਾਂ ਦੱਸਿਓ। ਹਾਂ ਠੀਕ ਹੈ ਠੀਕ ਹੈ।
ਛੇ ਕਿਲੋ ਦਾ ਦੁੱਧ।
ਹਾਂਜੀ ਬਾਈ, ਇਹ ਤਿੰਨ ਤੋਂ ਵੱਧ ਹੋ ਸਕਦਾ ਹੈ, ਘੱਟ ਨਹੀਂ ਆ।
ਹਾਂ, ਆਪਾਂ ਇਹ ਨਹੀਂ ਦੇ ਭਾਜੀ ਸੱਤ ਨਹੀਂ ਤੇ ਆਪਾਂ ਛੇ ਕਿਲੋ ਆਨੇ ਆ।
ਵਾਦੀ ਵਾਦੀ
ਲਓ ਵੀ ਛੇ ਦੀ ਜਿਹੜੀ ਫੁੱਲ ਗਰੰਟੀ ਆ, ਹੋਊਗਾ ਵੱਧ।
ਹਾਂ, ਆ ਵੇਖ ਲਓ, ਆ ਲਓ, ਆ ਲਓ।
ਲੈ।
ਤੇ ਚਾਰ ਆ ਜੇ ਚੌਥੀ ਯਾਰ।
ਹੈ ਜੀ ਕੋਈ ਨਹੀਂ ਗੱਲ।
ਨਹੀਂ ਇਹ
ਭਾਵੇਂ ਤੁਸੀਂ ਵੀ ਆ ਕੇ ਧਾਰਾਂ ਥੱਲੇ ਲਾ ਲੈਂਦੀਆਂ, ਏਡੀ ਕਰਮਾਲੀ ਜੇ।
ਠੀਕ ਹੈ ਠੀਕ ਹੈ।
ਹੂੰ ਚਲੋ ਹੁਣ ਦੂਜੇ
ਲਓ ਚਲ ਚੱਕ
ਹੈ
ਪਾਸੇ ਹੋਈਏ।
ਲਓ, ਚੱਕ ਲਓ, ਚੱਕ ਲਓ, ਚੱਕ ਲਓ, ਕੋਈ ਸ਼ੱਕ ਨਹੀਂ।
ਜੀ ਗੱਲ ਨਹੀਂ ਕੋਈ ਤਾਂ ਨਹੀਂ, ਕੋਈ ਲੱਤ ਥੋੜਾ ਮਾਰਦੀ ਉਹਨੇ।
ਨਹੀਂ ਸ਼ੱਕ ਹੈ ਨਹੀਂ ਕੋਈ ਤੇ, ਇੱਕ
ਹਾਂ
ਆਹੋ,
ਵਾਰੀ ਵੀ ਹੋਵੇ ਤੇ ਦੋ ਵਾਰੀ ਵੀ ਹੋਵੇ।
ਉਹ ਉਹ ਸਿਆਣੀ ਵਹਿੰਦੀ ਆ ਵੀ ਬਾਲਟੀ ਦੇ ਥੱਲੇ ਆ।
ਹਾਂ ਹਾਂ, ਨਹੀਂ ਹੈ ਚੰਗੀ ਹੈ।
ਇਹਦਾ ਮੁੱਲ ਭਾਜੀ ਇਹ ਦੱਸੀ ਆਪਾਂ, ਇਹਦਾ ਲੈਣ ਦੇਣ ਦਾ ਹੀ ਦੱਸਣਾ ਆਪਾਂ।
ਨਿਗਾਹ ਜਾ
ਬਿਲਕੁਲ ਸਹੀ।
ਹਾਂ
ਇੱਕ
ਇਹਦਾ ਮੁੱਲ ਹਾਨਾ ਭਾਈ ਮੈਂ ਕਰਦਾ ਜੀ, ਇਹਦਾ ਜਿੱਦਾਂ ਦੀਆਂ ਸੀਲੀਆਂ ਜੋ ਕੁਝ ਇਹਦੇ ਵਿੱਚ ਖੂਬੀਆਂ ਜਿਹੜੀਆਂ, ਇਹ ਮੈਨੂੰ ਪਤਾ ਜਾਂ ਤੁਸੀਂ ਵੇਖਣੇ ਤੁਹਾਨੂੰ ਪਤਾ ਵਾ ਸਭ ਕੁਝ ਇਹਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਜੀ।
ਕੱਦ ਵੇਖੋ ਕਿੱਡਾ, ਇਹ ਨਹੀਂ ਕੋਈ ਕਹਦੇ ਐ ਮੂੰਹ ਚੁੱਕ ਕੇ ਆਪਾਂ ਕਹਿੰਦੀ ਵੱਡੀ ਆ। ਆਹ ਵੇਖੋ, ਹਾਂ, ਸਾਂਭਣ ਵਾਲੀ ਭਾਈ ਇਹ ਮੱਝ ਹੁਣ ਵੀ ਸਾਂਭੀ ਗਈ ਨਾ।
ਆਹ ਵੇਖੋ, ਆਹ ਇਹਦੀ ਨਿਸ਼ਾਨੀ ਆ। ਚਲੋ ਸਿੰਗਲ ਹੱਡੀ ਵੀ ਦੁੱਧ ਵਾਲੇ ਪਸ਼ੂ ਹੀ ਹੁੰਦੇ ਆ, ਬਾਕੀ ਕੋਈ ਭਰਾ ਸਾਂਭ ਲੂਗਾ ਤੇ ਚਲੋ ਗਾਂ ਅਗਲੇ ਸੂਬੇ ਨੂੰ ਦੁੱਧ ਭਰੂਗੀ ਕਰਮ ਵਾਲੀ।
ਹਾਂ ਹਾਂ, ਬਾਕੀ ਇਹ ਨਹੀਂ ਆਖੋ ਆਹ ਚੀਜ਼ਾਂ ਨਹੀਂ ਲੱਭਦੀਆਂ।
ਮੁੱਲ ਭਾਜੀ ਫਿਰ ਨਿਗਾਹ ਜਿਹਾ।
ਇਹ ਦੇਖੋ, ਆ ਲਓ,
ਆ ਜੀ ਵੇਖੋ, ਕਰੋ ਜੀ ਚੈੱਕ।
ਲੈ
ਲਓ
ਆ ਲਓ, ਆ ਲਓ।
ਲੈ
ਹੈ ਜੀ ਚੀਜ਼ਾਂ ਨਹੀਂ ਕੋਈ ਗੱਲ।
ਮੈਂ ਨਾ ਕਮਾਲ ਹੋਈ, ਇਹਦਾ ਮੁੱਲ ਹੀ ਕੋਈ ਨਹੀਂ ਫਿਰ ਤੇ,
ਆਹ ਵੇਖੋ, ਇੱਧਰ ਦੇਖੋ ਕੋਈ ਹੈ ਜੀ ਕੋਈ ਗੱਲ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਇਹ
ਆ ਵੇਖੋ, ਆਹ ਜਿਹੜੀਆਂ ਚੀਜ਼ਾਂ ਮਿਲਦੀਆਂ ਇੱਥੋਂ ਬਸ।
ਨਹੀਂ, ਇਹ ਸੋਨੂ ਦੇ ਅੱਡੇ ਤੋਂ ਮਿਲਣੀਆਂ। ਲਓ ਜੀ, ਇਹ ਸੋਨੂ ਦੇ ਅੱਡੇ ਤੋਂ ਮਿਲਣੀਆਂ।
ਇਹਦਾ ਭਾਈ ਮੁੱਲ ਪਚਵੰਜਾ ਹਜ਼ਾਰ ਦੇ, ਹਾਂ ਨਾ ਦੇ ਦਈਏ ਤਰਵੰਜਾ ਦੀ।
ਅੱਛਾ ਜੀ, ਕਰੀਏ ਮਾਨਤਾਨ
ਕਰ ਦੋ ਤੁਸੀਂ, ਕਰ ਦੋ।
ਆਪ ਹੀ ਕਰਦੇ ਆ ਆਡਾ ਤੇ ਹੁਣ ਮਤਲਬ ਗੁਣਾਂ ਦੀ ਗੁਥਲੀ ਇਹਦੇ।
ਫਿਰ ਅਸੀਂ ਜ਼ਿਆਦਾ ਹੋਏ ਨਾ ਇਹ।
ਨਹੀਂ,
ਨਹੀਂ ਜ਼ਿਆਦਾ ਕੀ ਹੋਣਾ ਹੈ, ਜਿੰਨਾ ਕੁ ਉਹਨੇ ਮੰਗ ਲਿਆ ਕੀ ਕਰਾਂਗੇ ਇਹਦੇ ਚੋਂ।
ਹਾਂ
ਹਾਂ ਨਾ ਭਾਜੀ ਬਿਲਕੁਲ ਜਿਹੜੀ ਛੋੜ ਹੀ ਹੋਣੀ ਆ ਸੌ ਰੁਪਿਆ।
ਹਾਂਜੀ।
ਕੋਈ ਤੁਸੀਂ ਦੋ ਸੌ, ਕੋਈ ਵੀਰ ਸ਼ੇਰਾਂ ਦਾ ਦੋ ਸੌ ਰੁਪਿਆ, ਇਹ ਸੌ ਛੋੜ ਦਾ ਕੰਮ ਕਰਾਂਗੇ, ਪੂਰੇ ਬਵੰਜਾ ਹਜ਼ਾਰ ਦੀ ਹਾਂ ਨਾ ਜਿਹੜੀ ਹੈ। ਤੇ ਜਿਹੜਾ ਵੀਰ ਮੇਰਾ ਬਵੰਜਾ ਹੀ ਲੈ ਗਿਆ ਨਾ, ਆਹ ਚੀਜ਼ਾਂ ਜੇ ਮਿਲਣੀਆਂ ਬਸ।
ਲਓ ਵੀ ਚੱਕ ਲਓ ਸੱਜਣੋ। ਹਾਂਜੀ ਲਓ ਜੀ, ਪੰਜਵੀਂ ਵਾਰ ਬਹਿ ਗਿਆ ਜੇ ਬਾਈ ਇਹ।
ਆਹ ਨਹੀਂ ਚੀਜ਼ਾਂ ਲੱਭਣੀਆਂ ਇੱਥੋਂ ਬਸ, ਆਹ ਨਹੀਂ ਚੀਜ਼ਾਂ ਇਹ।
ਲਓ ਜੀ, ਇਹ ਫਰਿੱਜ ਹੀ ਜੇ ਹਿਸਾਬ ਨਾਲ ਜਦੋਂ ਕੋਈ ਪ੍ਰਾਹੁਣਾ ਆ ਜਾਏ ਉਦੋਂ ਹੀ ਚੋਲੋ ਇਹਨੂੰ।
ਆਹ ਵੇਖੋ, ਇੱਧਰ
ਨਹੀਂ ਚੰਗੀ ਆ, ਬਵੰਜਾ
ਹੈਂ,
ਦੇਖੋ, ਇਹ ਨਹੀਂ ਕੋਈ, ਇੱਧਰ ਦੇਖੋ,
ਬਵੰਜਾ ਚੰਗਾ ਹਾਂ ਕਰ ਖਾਂਦੀ ਆ ਨਾ।
ਨਹੀਂ ਜਾਇਜ਼
ਆਹ ਵੇਖੋ,
ਹੂੰ
ਜਾਇਜ਼।
ਆਹ ਹੈ ਨੀ ਕੋਈ ਗੱਲ। ਇੱਧਰ ਦੇਖੋ,
ਲੈ ਵੀ ਇਹ ਤੋਂ ਪਰੇ ਜਾਂਦੇ ਜਾੜ ਹੀ ਆ ਮੱਕਿਓ, ਪਰ ਜਾੜ ਨਹੀਂ ਆ, ਦੁਨੀਆ ਵੱਸਦੀ ਆ, ਗੱਲਾਂ ਬੜੀਆਂ ਤੇ ਆਹ ਚੀਜ਼ਾਂ ਨਹੀਂ ਜੇ ਲੱਭਦੀਆਂ।
ਆਹ ਵੇਖੋ,
ਹੂੰ ਹੂੰ
ਬਵੰਜਾ ਨਹੀਂ ਹਰਾ।
ਬਵੰਜਾ ਦੀ ਹਾਂ ਨਾ ਸੌ ਚੋਟ ਵਾਲਾ ਕੰਮ ਹੋਣਾ ਜੇ, ਦੋ ਸੌ ਹੀ ਕਰ ਦਾਂਗੇ ਜੇ ਦੋ ਸੌ ਨਾਲ ਦੇ ਦਿਓ।
ਲਓ ਵੀ ਬਵੰਜਾ ਹਜ਼ਾਰ ਦੋ ਸੌ ਰੁਪਈਆ ਕਰਦੀ ਆਪਾਂ ਵੀ। ਲਓ ਬਈ, ਬਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਤੇ ਕੋਈ ਭਰਾ ਸਾਂਭ ਵਾਲਾ ਲੈ ਜਾਊਗਾ, ਇਹ ਘਰ ਦਾ ਸ਼ਿੰਗਾਰ ਬਣ ਜਾਊਗੀ ਕਰਮ ਵਾਲੀ।
ਕੱਟੀ ਵੇਲੋ ਪੂਰੀ ਮਗਰ ਵਧੀਆ ਜੀ।
ਨਹੀਂ ਠੀਕ ਹੈ।
ਆਹ ਮੈਂ ਭਾਜੀ ਕਿਵੇਂ ਯਾਰ, ਕਿੰਨਵਾਂ ਸੂਆ ਹੋਊਗੀ?
ਇਹ ਸੂਈ ਜੇ ਭਾਈ, ਇਹ ਨਹੀਂ ਪਤਾ ਹੁਣ ਤੀਜਾ ਜਾਂ ਚੌਥਾ ਜਾਂ ਪੰਜਵਾਂ ਆ, ਆਪਾਂ ਨੂੰ ਸਿੱਧੀ ਗੱਲ ਮੁੱਲ ਨਹੀਂ ਤੁਹਾਨੂੰ ਪਤਾ, ਜਿਹੜਾ ਪਤਾ ਲੱਗਾ ਸੋਨਾ ਸੋਨਾ ਤੇ ਹੜਿਆ ਤੁਹਾਨੂੰ ਪਤਾ ਲੱਗਣ ਡਿਆ ਵਾ।
ਅੱਛਾ ਜੀ, ਹਾਂਜੀ,
ਇਹ ਹੁਣ ਪਤਾ ਦੂਜੇ ਜਾਂ ਤੀਜੇ, ਜਮਾਂਦਰੂ ਹੋ ਗਏ ਸਾਰੀ ਤਿੰਨ ਜੇ।
ਬਿਲਕੁਲ ਬਿਲਕੁਲ।
ਅੱਛਾ ਜੀ।
ਅੱਛਾ ਜੀ।
ਇਹਨੂੰ ਆ ਸੂਈ ਨੂੰ ਤੀਜਾ ਦਿਨ ਹੋ ਗਿਆ, ਕੱਟੀ ਜੀ ਮਗਰ ਦੇ
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਤੇ ਬਿਲਕੁਲ ਤਾਜੀ ਸੂਈ ਆ।
ਕੱਟੀ ਜੇ। ਆਹ ਵੇਲੋ, ਹਜੇ ਨਾ ਸੂਈ ਮੈਨੂੰ ਜ਼ਿਆਦੀ ਹੈ, ਦੋ ਚਾਦਰ ਘੱਟ ਸੂਈ ਨੂੰ ਜ਼ਿਆਦੀ ਜਾਂਦੀ,
ਹੂੰ
ਠੀਕ ਹੈ, ਠੀਕ ਹੈ।
ਲੂਈ ਜੋ ਘੱਟ ਸੂਈ ਦੋ ਚਾਰ ਦਿਨ ਹਨਾ।
ਹਾਂ, ਇਹ ਹੋ ਸਕਦਾ, ਬਿਲਕੁਲ
ਘੱਟ ਹੈ ਲੋ।
ਆਹੋ,
ਸਹੀ ਗੱਲ ਜੀ। ਫੀਮੇਲ ਕਾਫ ਚੰਗਾ ਐਕਟਿਵ ਆ ਤੇ ਮੱਥੇ ਦੇ ਤੇ ਉਤਰਾ ਨਿਸ਼ਾਨ ਆ ਗਿਆ ਫੁੱਲ, ਬਾਕੀ ਇਹ ਪਸ਼ੂ
ਬੱਚਾ ਐਕਟਿਵ ਆ ਤਾਂ ਪੂਰਾ। ਹੂੰ
ਇਹ ਕੋ ਵੀਰ ਜੀ ਬੌਲਾ ਜੇ ਕੋਈ ਬਣਾ ਕੇ ਮੇਰੇ ਘਰ ਵੇਖ ਲੈ, ਕੋਈ ਆਪਣੇ ਘਰ ਬਣਾਵੇ, ਬੌਲਾ ਜੇ ਕੋਈ ਛੇ ਕਿਲੋ ਹੋਊਗਾ, ਆਪਾਂ ਪੰਜ ਕਿਲੋ ਗਰੰਟੀ ਦਵਾਂਗੇ ਬੌਲਾ।
ਚੰਗੇ ਹੁੰਦੇ। ਅੱਛਾ ਜੀ, ਠੀਕ ਆ।
ਜਮਾਂਦਰੂ ਅਗਲੇ ਥਾਂ ਦੀ ਤਿਲ ਜੇ ਬਹਿਣੀ ਤੋਂ ਪਰਲੇ ਬੰਨੇ ਦਾ।
ਇਹ ਬਹਿਣੀ ਵਾਲਾ ਕਿ ਦੂਜਾ? ਬਹਿਣੀ ਵਾਲਾ, ਠੀਕ ਆ।
ਹਾਂ, ਉਹਨਾਂ ਗਜਾਈ ਜੇ ਪਹਾੜਾ ਮਤਲਬ ਪਾ ਕੇ ਨਾ ਬੱਚਾ ਛੱਡ ਦਿਓ ਪਹਾੜਾ, ਉਹਨੇ ਪਹਾੜਾ ਉਹਦੇ ਸਾਡੇ ਜਵਾਕ ਮਰ ਮੁਰ ਜਾਂਦੇ ਆ, ਤੇ ਤੁਹਾਨੂੰ ਪਤਾ ਪਹਾੜੇ ਦੇ ਡੰਗਰ ਗਿੱਜਾ ਹੋਵੇ ਵਧੀਆ ਗੱਲ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਲਓ ਜੀ, ਸੂਆ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਤੇ ਇਹ ਵੀ ਸਾਂਭ ਤੋਂ ਥੋੜੀ ਜਿਹੀ ਘੱਟ ਆ ਤੇ ਨੀਲੀ ਦੇ ਵਿੱਚ ਆ ਗਈ ਜੇ।
ਹਾਂ, ਬਸ ਕੱਦ ਵਜਨ ਵੇਖੋ ਤੁਸੀਂ
ਹੂੰ
ਅੱਖਾਂ ਵੀ ਆ ਗਈਆਂ ਨੀਲੀ ਦੀਆਂ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਵਾ, ਬਾਕੀ ਥੋੜੀ ਜਿਹੀ ਲਿੱਸੀ ਆ ਸਰੀਰੋਂ।
ਵੱਡੀ ਜੇ ਬਾਜੂ ਦਾ ਵੇਖੋ,
ਹਾਂ, ਕੱਦ ਵਜ੍ਹਾ ਦੀ ਚੰਗੀ ਆ ਤੇ ਬਾਕੀ ਇਹਦੀਆਂ ਵੀ ਨਿਸ਼ਾਨੀਆਂ ਦੁੱਧ ਵਾਲੀਆਂ ਜਿਹੜੀਆਂ ਆਹ ਵਾਕੋ ਆ ਗਈਆਂ ਜੀ।
ਇੱਧਰ ਵੇਖੋ ਕੀ ਹੈ, ਪੈਪਾਂ ਲੱਗੀਆਂ ਥੱਲੇ ਦੇਖੋ, ਆਹ ਵੇਖੋ
ਠੀਕ ਹੈ, ਠੀਕ ਹੈ ਜੀ। ਮਿਲਕ ਵੈਨ ਵੀ ਜਿਹੜੀ ਐਨ ਮੋਟੀ ਲੱਗੀ, ਸਿੱਧੀਆਂ ਡਾਇਰੈਕਟ ਰੱਬ ਨੇ ਭਰੀਆਂ ਵਾ। ਇਹ ਵੀ ਕਿਸੇ ਕਿਸੇ ਪਸ਼ੂ ਦੇ ਵਿੱਚ ਹੀ ਹੁੰਦਾ ਇਹ ਗੁਣ, ਡਾਇਰੈਕਟ ਭਰੀਆਂ।
ਸਿੱਧੀਆਂ ਹੀ ਲਾਈਆਂ, ਸਿੱਧੀਆਂ ਹੀ ਲਾਈਆਂ, ਡਾਇਰੈਕਟ ਹੀ ਲਾ ਦੀਆਂ।
ਲਓ ਬਈ, ਚੱਡਾ ਚੁੱਡਾ ਤੇ ਇਹਦੇ ਕੋਲ ਇਸ ਟਾਈਮ ਛੇ ਲੀਟਰ।
ਭਾਈ, ਤਿੰਨਾਂ ਥਾਂ ਦਾ ਚਵਾ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਪਹਾੜਾ ਨਾਲ ਲੈਂਦੀ ਜੇ।
ਅੱਛਾ ਜੀ।
ਪਹਾੜਾ ਮੈਂ ਦੱਸਾਂ, ਪਹਿਲਾਂ ਦੱਸਿਆ ਪਹਾੜਾ ਨਾਲ ਲੈਂਦੀ ਬੱਚਾ ਬੁੱਚਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਉਹ ਆਂਦੇ ਸਾਡੇ ਕੋਲ ਜਵਾਕ ਸੂੰਦੀਆਂ, ਉਹਨਾਂ ਨੂੰ ਝੋਟੀਆਂ ਦੋ ਤਿੰਨ ਸੂਈਆਂ ਵਾ, ਉਹ ਆਂਦੇ ਮੁੜ ਕੇ ਸਾਡੇ ਜਵਾਕ ਮਰ ਜਾਂਦੇ, ਡੰਗਰ ਹੁੰਦੇ ਸਾਡੇ ਹੋ ਜਾਂਦੇ ਖਰਾਬ।
ਆਪਾਂ ਗਲਤ ਕੰਮ ਨਾ ਕਰਨਾ ਤੇ ਨਾ ਕਰਨ ਦੇਣਾ। ਹਾਂਜੀ।
ਅਸੀਂ ਪਹਿਲੇ ਦਿਨ ਪਹਾੜੇ ਤੇ ਲਾ ਲਈਦੇ ਡੰਗਰ ਤਾਂ ਕਿਸੇ ਗੱਲ ਨੂੰ ਖਰਾਬ ਨਾ ਕਰੇ ਜਾ ਕਰਕੇ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਕਿੰਨਾ ਭਰ ਦੂਗੀ ਦੁੱਧ?
ਦੁੱਧ ਭਾਜੀ ਉਹਦੇ ਬਾਰਾਂ ਤੇਰਾਂ ਕਿਲੋ ਕਰੂਗੀ, ਪਰ ਮੈਂ ਦਸ ਕਿਲੋ ਦੀ ਗਰੰਟੀ ਦਊਂਗਾ। ਦਸ ਕਿਲੋ ਜਿੱਦਾਂ ਬੋਲੇ ਨਿਕਲ ਗਈ ਦੁੱਧ ਦਸ ਕਿਲੋ ਕਰੂ ਆਰਾਮ ਨਾਲ, ਕਰਨਾ ਚਾਹੀਦਾ ਦਸ ਕਿਲੋ।
ਅੱਛਾ, ਨਹੀਂ ਕਰਨਾ ਚਾਹੀਦਾ ਇਹਨੂੰ, ਕਰਨਾ ਚਾਹੀਦਾ।
ਵੇਖੋ ਸਹੀ ਮਾਨੇ ਦੇ ਬਾਹਰੋਂ ਕੈਮਰਾ ਕੂਮਰਾ ਲੱਗੇ, ਦਸ ਕਿਲੋ ਆਰਾਮ ਨਾਲ ਕਰੂ ਦੁੱਧ।
ਲਓ ਵੀ, ਚੱਡੇ ਦੀਆਂ ਜਿਹੜੀਆਂ ਸਫਾਈਆਂ ਸਫੂਈਆਂ ਵਾ, ਆਹ ਕਰੋ ਜੀ ਚੈੱਕ ਸਫਾਈਆਂ ਦੇ ਥਾਣ ਤੇ ਬਰਾਬਰ ਇੱਕੋ ਜਿਹੇ ਆ।
ਤੇ ਮੁੱਲ ਦਾ ਕਰ ਦੇਣਾ ਅੱਜ ਜਿੰਨੇ ਦੀ ਹੋਣਿਆ ਚੋ ਕੇ ਫਿਰ ਉਹਨੇ ਦੁੱਧ ਫ੍ਰੀ ਪੀਵੇ।
ਹਾਂਜੀ। ਅੱਛਾ ਜੀ।
ਜਿਹੜਾ ਸੋਨੂ ਵੀਰ ਦੇ ਘਰੋਂ ਡੰਗਰ ਜਾਊ ਨਾ, ਉਹ ਦੁੱਧ ਚੋ ਕੇ ਫਿਰ ਉਹਨੇ ਦਾ ਹੀ ਆ, ਕੋਈ ਘਾਟਾ ਨਹੀਂ ਕੋਈ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਦੁੱਧ ਭਾਵੇਂ ਕੋਈ ਦਸ ਹਜ਼ਾਰ ਦਾ ਚੋਲੇ ਮਹੀਨੇ ਦਾ, ਕੋਈ ਵੀਹ ਹਜ਼ਾਰ ਦਾ ਚੋਲੇ, ਭਾਵੇਂ ਪੰਜ ਹਜ਼ਾਰ ਚੋਲੇ,
ਲਓ ਬਾਈ ਜੀ, ਸੋਨੂ ਬਾਈ ਜਿਹੜਾ ਆਂਡਾ ਖਾਂਦਾ, ਮੁਰਗੀ ਨਹੀਂ ਖਾਂਦਾ, ਤੇ ਬਿਲਕੁਲ ਜਾਇਜ਼ ਲਿਆਉਂਦਾ ਵਾ ਤੇ ਜਾਇਜ਼ ਹੀ ਗਾਂ ਦੇ ਦਿੰਦਾ ਪਸ਼ੂ।
ਬਸ ਅਸੀਂ ਉਹ ਕੰਮ ਨਹੀਂ ਕਰਨਾ। ਆਹ ਵੇਖੋ ਤੁਸੀਂ ਆਹ ਬਾਤਾਂ ਵੇਖੋ ਮਾਈ ਦੀਆਂ, ਜਿਹੜਾ ਤੂੜੀ ਖਾਈ ਜਾਂਦੀ ਨਹੀਂ।
ਤੂੜੀ ਤੇ ਲੱਗੀਆਂ ਜੇ, ਕੋਈ ਭਰਾ ਕੋਈ ਚਾਰਾ ਚੂਰਾ ਪਾਊ ਚੰਗਾ ਤੇ ਦੁੱਧ ਚੰਗਾ ਕੱਢੀ ਜਾਣਾ।
ਹਾਂ,
ਤੇ ਮੁੱਲ ਭਾਈ ਦਸੀਏ ਦਾ।
ਇਹਦਾ ਮੁੱਲ ਭਾਜੀ ਨਾ ਆਪਾਂ ਕਰਨਾ ਪਚਵੰਜਾ, ਨਾ ਛਪੰਜਾ, ਨਾ ਬਵੰਜਾ, ਹਾਂ ਨਾ ਪੰਜਾਹ ਹਜ਼ਾਰ ਦੇ ਦਈਏ।
ਅੱਛਾ, ਹਾਂ, ਨਹੀਂ ਅੰਦਰ ਕਰ ਦਈਏ।
ਪਰ ਭਾਈ ਦੋ ਨੰਬਰ 'ਚ ਕੋਈ ਮੁੱਲ ਲਵਾ ਲੇ ਮੇਰਾ ਵੀਰ, ਦੋ ਨੰਬਰ 'ਚ ਕਿੰਨੇ ਦੀ ਹੋਊ ਤੁਹਾਨੂੰ ਪਤਾ।
ਨਹੀਂ, ਆਪਾਂ ਉੱਧਰ ਜਾਣ ਨਹੀਂ ਦੇਣਾ ਨੇ, ਉੱਧਰੋਂ ਤਾਂ ਆਪਾਂ ਛਡਾ ਕੇ ਲਿਆਉਂਦੇ ਆ ਤੇ।
ਹਾਂ, ਹਾਂ ਨਾ ਦੇ ਦਈਏ ਭਾਜੀ, ਆਪਾਂ ਉਣੰਜਾ ਹਜ਼ਾਰ ਦੇ ਦਈਏ ਜੇ, ਅੜਤਾਲੀ ਦੀ ਦੇ ਦਈਏ ਜੇ,
ਉਧਰ ਵੀ ਆਪਾਂ ਜਾਂਦੇ ਮੱਲ। ਨਹੀਂ, ਹੋਰ ਛੱਡ ਦਈਏ, ਕਿਰਾਇਆ ਛੱਡ ਦਈਏ, ਕਿਰਾਇਆ ਛੱਡੀਏ।
ਪੂਰੇ ਭਾਜੀ ਸੰਤਾਲੀ ਹਜ਼ਾਰ ਦੀ ਮੱਝ ਦਵਾਂਗੇ।
ਲਓ ਜੀ, ਕਿਰਾਇਆ ਭਾੜਾ ਵੀ ਛੱਡਤਾ।
ਬਿਲਕੁਲ ਕਿਰਾਇਆ ਕੋਈ ਮੋਗੇ ਦਾ ਲੈ ਜੇ ਤੇ ਭਾਵੇਂ ਕੋਈ ਮੋਗਿਓਂ ਗਾਂਹ ਲੈ ਜੇ, ਭਾਵੇਂ ਪਿੱਛੇ ਲੈ ਜੇ, ਤਿੰਨ ਹਜ਼ਾਰ ਰੁਪਇਆ ਕਿਰਾਇਆ ਛੱਡਤਾ ਜੀ ਪੰਜਾਹ ਹਜ਼ਾਰ ਦੀ।
ਲਓ ਜੀ, ਪੰਜਾਹ ਚੋਂ ਤਿੰਨ ਹਜ਼ਾਰ ਛੱਡਤਾ, ਸੰਤਾਲੀ।
ਇਹ ਮੈਂ ਨਾ ਵੀਰ ਮੇਰਾ ਹਜ਼ਾਰ ਰੁਪਇਆ ਸਾਈ ਰੱਖ ਲੈ ਮੇਰੀ ਵਿੱਚੋਂ ਇਮਾਨਦਾਰੀ ਦੇ ਨਾਲ, ਜਿੱਦਾਂ ਦੁੱਧੋਂ ਭਾਜੇ ਮੈਨੂੰ ਚਾਲੀ ਹਜ਼ਾਰ ਦੀ ਲਾ ਦੇ ਖਾਂਦੇ।
ਅੱਛਾ, ਲਓ ਵੀ ਦੁੱਧ ਫ੍ਰੀ, ਪੱਠੇ ਪਾਓ ਤੇ ਦੁੱਧ ਫ੍ਰੀ।
ਦੁੱਧ ਫ੍ਰੀ, ਦੁੱਧ ਫ੍ਰੀ ਚਾਲੀ ਹਜ਼ਾਰ ਦੀ ਆਪਣੀ ਇਮਾਨਦਾਰੀ ਨਾਲ। ਜੇ ਕੋਈ ਮੱਝ ਸੱਜਰ ਲਵੇ, ਕੋਈ ਦਸ ਵੀਹ ਹਜ਼ਾਰ ਨਾਲ ਦੇਵੇ ਤੇ ਫਿਰ ਮੱਝ ਸੱਜਰ ਲੈ ਜੇ, ਉਹਨੂੰ ਛੱਡ ਜੇ।
ਹਾਂ, ਠੀਕ ਹੈ, ਠੀਕ ਹੈ। ਲਓ ਬਈ, ਦੋ ਵੀਰੇ ਵੰਡ ਦੀਆਂ ਬੋਰੀਆਂ
ਮਾੜੀ ਨਹੀਂ ਗੱਲ ਭਾਈ, ਕੋਈ ਵਧੀਆ।
ਵਧੀਆ
ਚਲ ਗਈਆਂ ਨੇ ਅੰਦਰ ਤੇ ਦੁੱਧ ਉਹਨੇ ਤੋਪਣਾ ਕਰਮ ਵਾਲੀ ਨੇ।
ਹਾਂ,
ਤੇ ਹੁਣ ਮੁੱਲ ਬਾਈ ਨੇ ਕੀਤਾ ਸੰਤਾਲੀ ਹਜ਼ਾਰ।
ਜਿੱਚੋਂ ਭਾਈ ਛੋਟ ਸੌ ਪੰਜਾਹ ਵਾਲਾ ਕੰਮ ਹੀ ਹੋਣਾ ਬਸ, ਇਹ ਚੋਂ ਦੋ ਸੌ ਕਰ ਦਾਂਗੇ।
ਇਹ ਚੋਂ ਵੀ ਦੋ ਸੌ ਹੀ।
ਪਰ ਚਵਾ ਭਾਜੀ ਮੇਰੇ ਘਰ ਕਿਤੇ ਬੋਲਾ ਬਣਾ ਕੇ ਖੜੇ, ਬੋਲਾ ਬੰਦਾ ਜੇ, ਕਿਸੇ ਦੇ ਘਰ ਵੀ ਜਾ ਕੇ ਬੋਲਾ ਬਣੂਗਾ, ਤੀਜਾ ਦਿਨ ਸੂਈ ਨੂੰ ਆ ਜੇ,
ਲਓ ਬਾਈ, ਇਹ ਚੋਂ ਵੀ ਦੋ ਸੌ। ਲਓ ਵੀ, ਜਿਹੜੇ ਭਰਾ ਨੇ ਚੱਕਣੀ ਹੋਊਗੀ ਇੱਥੇ ਬੋਲਾ ਬਣਾ ਬਾਈ ਬਣਾ ਕੇ ਖਵਾ ਕੇ ਘੱਲੂਗਾ।
ਖਵਾ ਕੇ ਫਿਰ ਭੇਜਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਭਾਜੀ ਕੁਝ ਕਹਿਣਾ ਹੋਵੇ?
ਹਾਂ, ਬਾਕੀ ਮਿਹਰਬਾਨੀ ਹੋਈ ਆਪਣੇ ਛੋਟੇ ਛੋਟੇ ਮੁੱਲ ਆ। ਹੁਣ ਇਹ ਲੋਕ ਕਹਦੇ ਵੀਰ ਆਹ ਚੋਂ ਘੱਟ ਕਰ ਚੋ, ਇਹ ਚੋਂ ਭਾਜੀ ਕੀ ਕਿਸੇ ਨੇ ਦਿੱਤੇ, ਵਹੀਂ ਪੈਸੇ ਖਰਚ ਕੇ ਲਿਆਂਦੀ ਆ, ਕੀ ਕੋ ਸਾਡੇ ਨਾਲ ਕਿੰਨਾ ਕਿਤੇ ਸਾਨੂੰ ਤੀਹ ਬੱਤੀ ਹਜ਼ਾਰ ਦੀ ਮਿਲੀ ਨਹੀਂ ਗਈ ਮੰਨ ਲਓ,
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹੂੰ
ਲਓ ਬਾਈ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਵੀਰ ਦੇ।
ਇਹ ਵੀ ਗੱਲ ਹੈ। ਤੇ ਅੱਜ ਭਾਜੀ ਦੁੱਧ ਸੱਤ ਅੱਠ ਕਿਲੋ ਮੱਝ ਲੈਣ ਚੱਲ ਜੀ ਨਾ, ਅੱਸੀ ਨੱਬੇ ਹਜ਼ਾਰ ਤੋਂ ਘੱਟ ਮੱਝ ਨਹੀਂ ਮਿਲਦੀ,
ਹਾਂਜੀ, ਬਿਲਕੁਲ ਸਹੀ ਗੱਲ, ਰੇਟ
ਨਹੀਂ ਨਹੀਂ।
ਤੁਹਾਨੂੰ ਪਤਾ ਵਾ।
ਚੁੱਕੇ ਆ ਤੇ ਬਾਕੀ।
ਇਹਦਾ ਫਾਇਦਾ ਇਹ ਆ, ਸੂਆ ਚੋ ਦੁੱਧ ਚੋ ਰਮਾਨ ਨਾਲ ਫਿਰ ਘੰਟੇ 'ਚ ਪੈਸੇ ਜਦੋਂ ਮਰਜ਼ੀ ਬੁੱਝ ਪਾ ਲਓ ਵੱਟ ਕੇ।
ਹਾਂਜੀ, ਬਾਅਦ ਚ ਪਾ ਲਓ।
ਇਹਨਾਂ ਡੰਗਰਾਂ ਦੇ ਇਹ ਫਾਇਦੇ ਹੁੰਦੇ ਜੀ।
ਠੀਕ ਹੈ, ਠੀਕ ਹੈ। ਲਓ ਬਈ, ਛੋਟੇ ਛੋਟੇ ਮੁੱਲਾਂ ਵਾਲਾ ਵੀਰ ਛਾਇਆ ਪਿਆ ਵਾ YouTube ਤੇ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ, ਜਿਹੜੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਹੋਵੇ ਸੋਨੂ ਬਾਈ ਕੇ।
ਹਾਂ ਹਾਂਜੀ, ਕਈ ਭਾਈ ਸਾਰੇ ਵੱਡੇ ਮੁੱਲ ਵਾਲੇ, ਕਈ ਨਿੱਕੇ ਮੁੱਲ ਵਾਲੇ ਜ਼ਿਆਦੇ ਜੇ।
ਤੇ ਆਪਾਂ ਹੋਰ ਵੀ ਵੀਡੀਓ ਮਤਲਬ ਪਾਉਂਦੇ ਰਹਿੰਦੇ ਚੰਗੇ ਪਸ਼ੂਆਂ ਦੀਆਂ ਤੇ ਜਾਇਜ਼ ਮੁੱਲ ਤੇ ਪਾਉਂਦੇ ਆ, ਬਿਲਕੁਲ ਗਰੰਟੀਦਾਰ ਹੁੰਦਾ ਮਾਲ।
ਹਾਂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।